ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਦੋਸਤੋ, ਅੱਜ ਮੈਂ ਜਿਹੜੀ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੀ ਹਾਂ, ਉਸ ਦਾ ਨਾਮ ਹੈ ਪਾਪਾਂ ਦੇ ਸਾਏ। ਤਾਂ ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਜ਼ਿੰਦਗੀ ਦੇ ਇਕੱਲੇਪਨ ਨਾਲ ਜੂਝਦੇ-ਜੂਝਦੇ ਸ਼ਾਇਦ ਮੈਨੂੰ ਕੋਈ ਦਿਮਾਗੀ ਬਿਮਾਰੀ ਹੋ ਗਈ ਸੀ। ਮੈਂ ਆਪਣੇ ਕੱਪੜੇ ਆਪ ਧੋਂਦਾ ਸੀ। ਕਿਸੇ ਨੂੰ ਹੱਥ ਲਾਉਣ ਦੀ ਇਜਾਜ਼ਤ ਨਹੀਂ ਸੀ। ਕੋਈ ਔਰਤ ਤਾਂ ਮੇਰੇ ਕਮਰੇ ਵਿੱਚ ਵੜ ਵੀ ਨਹੀਂ ਸਕਦੀ ਸੀ। ਜੇ ਕੋਈ ਅੰਦਰ ਆ ਵੀ ਜਾਵੇ ਤਾਂ ਮੈਨੂੰ ਸਾਰਾ ਕਮਰਾ ਧੋਣਾ ਪੈਂਦਾ। ਕਈ ਦਿਨ ਤਾਂ ਕੰਧਾਂ ਧੋਂਦਿਆਂ ਹੀ ਲੰਘ ਜਾਂਦੇ। ਮੈਨੂੰ ਨੀਂਦ ਨਹੀਂ ਆਉਂਦੀ, ਭੁੱਖ ਮਰ ਚੁੱਕੀ ਸੀ। ਮੇਰੇ ਸਾਹਮਣੇ ਹਰ ਵੇਲੇ ਇੱਕੋ ਹੀ ਚਿਹਰਾ ਘੁੰਮਦਾ ਰਹਿੰਦਾ ਸੀ, ਉਹ ਸੀ ਰੋਸ਼ਨੀ। ਮੇਰੀ ਬਿਮਾਰੀ ਡਾਕਟਰਾਂ ਦੀ ਸਮਝ ਤੋਂ ਬਾਹਰ ਸੀ। ਕਈ ਸਾਲ ਡਾਕਟਰਾਂ ਦੇ ਗੇੜੇ ਕੱਟੇ, ਗੋਲੀਆਂ, ਕੈਪਸੂਲ, ਹੋਰ ਵੀ ਘਰੇਲੂ ਨੁਸਖੇ। ਇੰਨਾ ਸਭ ਕੁਝ ਕਰਦੇ ਕਰਦੇ ਕੁਝ ਸਮੇਂ ਲਈ ਮੈਨੂੰ ਆਰਾਮ ਰਹਿੰਦਾ। ਥੋੜ੍ਹੇ ਦਿਨ ਬਾਅਦ ਫੇਰ ਹਾਲਤ ਖਰਾਬ ਹੋ ਜਾਂਦੀ। ਡਾਕਟਰਾਂ ਨੇ ਵੀ ਆਖਿਰ ਕਹਿ ਦਿੱਤਾ ਕਿ ਸਾਡੇ ਵੱਸ ਤੋਂ ਬਾਹਰ ਹੈ। ਮੇਰਾ ਨਾਮ ਕਰਨੈਲ ਸਿੰਘ ਹੈ। ਅਸੀਂ ਤਿੰਨ ਭਰਾ ਸੀ। ਬਾਪੂ ਦੇ ਮਰਨ ਤੋਂ ਬਾਅਦ ਜ਼ਮੀਨ ਦੀ ਗੱਲ ਚੱਲੀ। ਮੇਰੇ ਭਰਾ ਚਾਹੁੰਦੇ ਸੀ ਕਿ ਮੈਂ ਵਿਆਹ ਨਾ ਕਰਾਂ। ਕਹਿੰਦੇ ਸਨ, ਵਿਆਹ ਕਰ ਲਿਆ ਤਾਂ ਬੱਚੇ ਹੋ ਜਾਣਗੇ, ਫਿਰ ਜ਼ਮੀਨ ਵੰਡਣੀ ਪਏਗੀ। ਮੈਨੂੰ ਘਰ ਵਿੱਚ ਰੱਖਿਆ ਗਿਆ ਸਿਰਫ ਕੰਮ ਲਈ। ਖੇਤ, ਪਸ਼ੂ, ਮੰਡੀ ਦਾ ਕੰਮ, ਸਭ ਕੁਝ ਮੇਰੇ ਸਿਰ। ਭਰਜਾਈਆਂ ਬਹੁਤ ਮਿੱਠਾ ਬੋਲਦੀਆਂ ਸੀ, ਪਰ ਅੱਖਾਂ ਵਿੱਚ ਸਭ ਦੇ ਹਿਸਾਬ ਸੀ। ਮੈਂ ਕਈ ਸਾਲ ਇਸੇ ਤਰ੍ਹਾਂ ਲੰਘਾ ਦਿੱਤੇ। ਮੈਂ ਅੰਦਰੋਂ ਖਾਲੀ ਹੋ ਗਿਆ। ਫਿਰ ਮੈਂ ਜਿੱਦ ਕੀਤੀ ਤੇ ਵਿਆਹ ਕਰਵਾ ਲਿਆ। ਮੇਰੀ ਪਤਨੀ ਕਰਮ ਕੌਰ ਬਹੁਤ ਸਿਆਣੀ ਸੀ। ਇੱਕ ਧੀ ਹੋਈ, ਨੂਰ। ਪਰ ਕਿਸਮਤ ਨੇ ਮੈਨੂੰ ਜ਼ਿਆਦਾ ਖੁਸ਼ੀ ਨਾ ਦਿੱਤੀ। ਦੂਜੇ ਬੱਚੇ ਦੇ ਟਾਈਮ ਕਰਮ ਕੌਰ ਵੀ ਚਲੀ ਗਈ ਤੇ ਬੱਚਾ ਵੀ। ਮੈਂ ਹੁਣ ਬਿਲਕੁਲ ਟੁੱਟ ਗਿਆ। ਭਰਾਵਾਂ ਨੇ ਹੌਲੀ-ਹੌਲੀ ਮੇਰੀ ਜ਼ਮੀਨ ਵੀ ਦੱਬ ਲਈ। ਹੁਣ ਇਕੱਲੀ ਨੂਰ ਹੀ ਮੇਰੀ ਸਾਰੀ ਦੁਨੀਆ, ਮੇਰਾ ਸਾਰਾ ਸੰਸਾਰ ਸੀ। ਇਕੱਲੇਪਣ ਦਾ ਅਹਿਸਾਸ ਮੈਨੂੰ ਅੰਦਰੋਂ ਅੰਦਰੀ ਖਾਈ ਜਾਂਦਾ ਸੀ। ਪਿੰਡ ਵਿੱਚ ਹੁਣ ਮੇਰਾ ਦਮ ਘੁੱਟਦਾ ਸੀ। ਇਸ ਲਈ ਮੈਂ ਸ਼ਹਿਰ ਜਾਣ ਲੱਗ ਪਿਆ। ਉੱਥੇ ਹੀ ਮੈਂ ਰੋਸ਼ਨੀ ਨਾਂ ਦੀ ਕੁੜੀ ਨੂੰ ਮਿਲਿਆ। ਰੋਸ਼ਨੀ ਕਿਸੇ ਵੇਲੇ ਬਹੁਤ ਸੁੰਦਰ ਕੁੜੀ ਸੀ। ਕੁਝ ਸਾਲ ਪਹਿਲਾਂ ਇੱਕ ਟਰੱਕ ਡਰਾਈਵਰ ਉਸਨੂੰ ਵਿਆਹ ਦਾ ਝਾਂਸਾ ਦੇ ਕੇ ਨੇਪਾਲ ਤੋਂ ਇੱਥੇ ਲੈ ਆਇਆ ਸੀ। 2-3 ਸਾਲ ਤੱਕ ਉਹ ਉਸਨੂੰ ਵਿਆਹ ਦੇ ਲਾਰੇ ਲਾਉਂਦਾ ਰਿਹਾ। ਝੂਠੇ ਲਾਰਿਆਂ ਤੋਂ ਤੰਗ ਆ ਕੇ ਰੋਸ਼ਨੀ ਨੇ ਹੁਣ ਵਿਆਹ ਲਈ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ, ਤਾਂ ਉਹ ਉਸਨੂੰ ਧੋਖਾ ਦੇ ਕੇ ਕਿਨਾਰੇ ਹੋ ਗਿਆ।
ਹੁਣ ਉਹ ਇੱਕ ਬੇਸਹਾਰਾ, ਸੋਹਣੀ ਤੇ ਇਕੱਲੀ ਕੁੜੀ, ਆਲੇ-ਦੁਆਲੇ ਆਦਮੀ ਰੂਪੀ ਭੇੜੀਏ ਤੇ ਉਸਦੇ ਪੇਟ ਦੀ ਭੁੱਖ ਨੇ ਉਸਨੂੰ ਹੌਲੀ-ਹੌਲੀ ਧੰਦੇ ਵਿੱਚ ਧੱਕ ਦਿੱਤਾ। ਮੈਂ ਪਹਿਲਾਂ ਤਾਂ ਉਸਨੂੰ ਬੜੇ ਤਰਸ ਨਾਲ ਦੇਖਿਆ, ਉਹਦੇ ਲਈ ਮੈਨੂੰ ਬੜੀ ਹਮਦਰਦੀ ਪੈਦਾ ਹੋਈ। ਪਰ ਫਿਰ ਮੈਂ ਵੀ ਗਲਤ ਬਣ ਗਿਆ। ਮੈਂ ਉਸਦੇ ਕੋਲ ਜਾਂਦਾ, ਫਿਰ ਦੂਰ ਹੋ ਜਾਂਦਾ, ਫਿਰ ਉਸਦੇ ਕੋਲ ਜਾਂਦਾ, ਉਸਨੂੰ ਉਮੀਦਾਂ ਦਿੰਦਾ, ਕੁਝ ਚਿਰ ਬਾਅਦ ਫਿਰ ਖਾਮੋਸ਼ ਹੋ ਜਾਂਦਾ। ਇਹ ਸਾਰੀਆਂ ਗੱਲਾਂ ਰੋਸ਼ਨੀ ਦੀ ਪਾਗਲਪਨ ਦੀ ਵਜ੍ਹਾ ਬਣ ਗਈਆਂ। ਨਾ ਪਿਆਰ, ਨਾ ਸਹਾਰਾ, ਨਾ ਸਥਿਰਤਾ। ਹੌਲੀ-ਹੌਲੀ ਉਹ ਗਾਹਕਾਂ ਨਾਲ ਲੜਨ ਲੱਗ ਗਈ। ਕੱਪੜੇ ਉਤਾਰ ਦਿੰਦੀ, ਚੀਕਾਂ ਮਾਰਦੀ, ਹੱਸਦੀ, ਰੋਂਦੀ, ਸੜਕਾਂ 'ਤੇ ਇੱਧਰ-ਉੱਧਰ ਭੱਜੀ ਫਿਰਦੀ। ਹੁਣ ਮੈਂ ਵੀ ਅੰਦਰੋਂ ਡਰ ਗਿਆ ਤੇ ਹੌਲੀ-ਹੌਲੀ ਉਸਨੂੰ ਇਗਨੋਰ ਕਰਨ ਲੱਗ ਗਿਆ। ਉਸ ਦਿਨ ਤੋਂ ਉਹ ਸੱਚਮੁੱਚ ਪੂਰੀ ਪਾਗਲ ਹੋ ਗਈ। ਨੂਰ ਹੁਣ ਜਵਾਨ ਹੋ ਰਹੀ ਸੀ ਤੇ ਉਹ ਬਹੁਤ ਸੋਹਣੀ ਸੀ। ਮੇਰੇ ਅੰਦਰ ਦੇ ਬਾਪ ਦਾ ਡਰ ਤੇ ਗੁੱਸਾ ਦੋਨੋਂ ਇਕੱਠੇ ਹੋ ਕੇ ਉਸ 'ਤੇ ਹਾਵੀ ਰਹਿਣ ਦੀ ਕੋਸ਼ਿਸ਼ ਕਰਦੇ। ਮੈਂ ਉਸਨੂੰ ਰੋਕਦਾ, ਟੋਕਦਾ, ਹਰ ਵੇਲੇ ਉਸਦੇ ਸਾਹ ਵੀ ਗਿਣਦਾ ਤੇ ਉਸ 'ਤੇ ਬਹੁਤ ਹੀ ਕੰਟਰੋਲ ਕਰਨ ਦੀ ਕੋਸ਼ਿਸ਼ ਕਰਦਾ। ਇੱਕ ਸਵੇਰ ਮੈਂ ਹਵੇਲੀ ਗਿਆ, ਰਾਤ ਦੀ ਸ਼ਰਾਬ ਹਾਲੇ ਵੀ ਉਤਰੀ ਨਹੀਂ ਸੀ। ਉੱਥੇ ਮੈਂ ਨੂਰ ਨੂੰ ਮੰਜੇ ਦੇ ਉੱਤੇ ਸਾਡੇ ਨੌਕਰ ਨਾਲ ਦੇਖ ਲਿਆ ਤੇ ਮੇਰੇ ਦਿਮਾਗ ਵਿੱਚ ਜਿਵੇਂ ਹਥੌੜੇ ਵੱਜ ਗਏ। ਮੇਰੀਆਂ ਅੱਖਾਂ ਮੂਹਰੇ ਹਨੇਰਾ ਆ ਗਿਆ। ਮੇਰਾ ਖੂਨ ਉਬਲਣ ਲੱਗ ਗਿਆ। ਮੇਰੇ ਹੱਥ ਵਿੱਚ ਜੋ ਵੀ ਆਇਆ, ਫੌੜਾ, ਡੰਡਾ, ਕੁੱਟ-ਕੁੱਟ ਕੇ ਉਹਦਾ ਇੰਨਾ ਬੁਰਾ ਹਾਲ ਕੀਤਾ ਤੇ ਉਹ ਆਪਣੀ ਜਾਨ ਬਚਾ ਕੇ ਉੱਥੋਂ ਭੱਜ ਗਿਆ। ਜੇ ਕੋਈ ਧਾਰਦਾਰ ਹਥਿਆਰ ਮੇਰੇ ਹੱਥ ਅੱਜ ਆ ਜਾਂਦਾ ਤਾਂ ਅੱਜ ਮੈਂ ਉਸਨੂੰ ਜਾਨ ਤੋਂ ਵੀ ਮਾਰ ਦਿੰਦਾ। ਘਰ ਆ ਕੇ ਨੂਰ ਨੂੰ ਵੀ ਬਹੁਤ ਕੁੱਟਿਆ ਤੇ ਹੁਣ ਮੈਂ ਨੂਰ ਵਾਸਤੇ ਬਹੁਤ ਹੀ ਸਖਤ ਹੋ ਗਿਆ। ਮੈਂ ਜਲਦੀ ਤੋਂ ਜਲਦੀ ਉਸਦਾ ਵਿਆਹ ਕਰਨ ਦਾ ਸੋਚਿਆ। ਚਾਰੇ ਪਾਸੇ ਰਿਸ਼ਤੇ ਦੀ ਭਾਲ ਤੇਜ਼ ਕਰ ਦਿੱਤੀ ਤੇ ਆਖਿਰ ਇੱਕ ਚੰਗਾ ਰਿਸ਼ਤਾ ਮੈਨੂੰ ਲੱਭ ਹੀ ਗਿਆ। ਇਹ ਮੁੰਡਾ ਕੈਨੇਡਾ ਰਹਿੰਦਾ ਸੀ ਆਪਣੇ ਸਾਰੇ ਪਰਿਵਾਰ ਦੇ ਨਾਲ। ਇਸ ਮੁੰਡੇ ਦਾ ਨਾਂ ਸੀ ਅਮਰ ਸਿੰਘ। ਸ਼ੁਰੂ ਦੇ 2 ਸਾਲ ਬਹੁਤ ਵਧੀਆ ਲੰਘੇ, ਸਭ ਠੀਕ ਸੀ। ਸੱਸ ਸਹੁਰੇ ਵੀ ਬਹੁਤ ਚੰਗੇ ਸੀ। ਨੂਰ ਘਰ ਸੰਭਾਲਦੀ ਤੇ ਜ਼ਿੰਦਗੀ ਵਧੀਆ ਲੰਘ ਰਹੀ ਸੀ। ਪਰ ਫੇਰ ਮੈਨੂੰ ਪਤਾ ਲੱਗਿਆ ਕਿ ਅਮਰ ਸਿੰਘ ਹੌਲੀ-ਹੌਲੀ ਬਦਲਣ ਲੱਗ ਪਿਆ ਹੈ। ਉਹ ਨੂਰ ਤੋਂ ਦੂਰ-ਦੂਰ ਰਹਿਣ ਲੱਗ ਪਿਆ ਹੈ ਤੇ ਕਾਫੀ ਬਿਮਾਰ ਵੀ ਰਹਿੰਦਾ ਹੈ। ਨੂਰ ਕਾਫੀ ਦੁਖੀ ਰਹਿ ਰਹੀ ਸੀ, ਪਰ ਉਹ ਮੈਨੂੰ ਘੱਟ ਦੱਸਦੀ ਸੀ।
ਫਿਰ ਮੈਂ ਵੀ ਨੂਰ ਕੋਲ ਵਿਦੇਸ਼ ਜਾਣ ਬਾਰੇ ਸੋਚਿਆ ਤੇ ਕਾਫੀ ਟਾਈਮ ਟਰਾਈ ਕਰਦੇ ਕਰਦੇ ਆਖਿਰ ਮੈਂ ਕਾਮਯਾਬ ਹੋ ਗਿਆ। ਹੁਣ ਮੈਂ ਵੀ ਨੂਰ ਦੇ ਘਰ ਵਿੱਚ ਉਹਨਾਂ ਦੇ ਨਾਲ ਹੀ ਰਹਿ ਰਿਹਾ ਸੀ। ਕਈ ਮਹੀਨੇ ਹੋ ਗਏ ਸੀ, ਪਰ ਮੈਂ ਵੀ ਨੋਟਿਸ ਕੀਤਾ ਕਿ ਘਰ ਵਿੱਚ ਕਾਫੀ ਖਾਮੋਸ਼ੀ ਸੀ। ਅਮਰ ਹਮੇਸ਼ਾ ਨੂਰ ਤੋਂ ਦੂਰ-ਦੂਰ ਹੀ ਰਹਿੰਦਾ ਸੀ ਤੇ ਕਾਫੀ ਬਿਮਾਰ ਲੱਗਦਾ ਸੀ। ਮੈਂ ਉਹਦੇ ਮਾਂ-ਬਾਪ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਕਿ ਚੰਗੇ ਡਾਕਟਰ ਨੂੰ ਦਿਖਾਓ, ਇਸ ਦਾ ਭਾਰ ਵੀ ਪਹਿਲਾਂ ਨਾਲੋਂ ਬਹੁਤ ਘੱਟ ਹੋ ਗਿਆ ਹੈ। ਪਰ ਉਸਦੇ ਮਾਂ-ਬਾਪ ਵੀ ਡਾਕਟਰਾਂ ਕੋਲ ਜਾਣ ਤੋਂ ਕਤਰਾਉਂਦੇ ਸੀ ਤੇ ਮੇਰੇ ਤੋਂ ਕੋਈ ਗੱਲ ਛੁਪਾ ਰਹੇ ਸੀ। ਡਾਕਟਰਾਂ ਕੋਲ ਜਾਣ ਦੀ ਬਜਾਏ ਉਹ ਟੂਣੇ-ਟਾਮਣਿਆਂ ਦੇ ਚੱਕਰ ਵਿੱਚ ਪਏ ਰਹਿੰਦੇ ਸੀ। ਫਿਰ ਇੱਕ ਦਿਨ ਉਹਨਾਂ ਨੇ ਅਚਾਨਕ ਫੈਸਲਾ ਕੀਤਾ ਇੰਡੀਆ ਆਉਣ ਦਾ ਤੇ ਫਿਰ ਮੈਂ ਵੀ ਉਹਨਾਂ ਦੇ ਨਾਲ ਹੀ ਆ ਗਿਆ। ਅਗਲੇ ਕੁਝ ਮਹੀਨੇ ਉਹ ਆਪਣੇ ਮੁੰਡੇ ਨੂੰ ਲੈ ਕੇ ਥਾਂ-ਥਾਂ 'ਤੇ ਮੱਥੇ ਟੇਕਣ ਜਾਂਦੇ ਰਹੇ। ਜਿੱਥੇ ਵੀ ਕੋਈ ਦੱਸਦਾ, ਉੱਥੇ ਹੀ ਸੁੱਖਾਂ ਮੰਗਣ ਚਲੇ ਜਾਂਦੇ। ਹੌਲੀ-ਹੌਲੀ ਸੱਚ ਸਾਹਮਣੇ ਆਇਆ ਕਿ ਅਮਰ ਨੂੰ ਕੋਈ ਲਾਇਲਾਜ ਬਿਮਾਰੀ ਸੀ। ਹਾਲਤ ਜਦੋਂ ਥੋੜ੍ਹੀ ਜ਼ਿਆਦਾ ਖਰਾਬ ਹੋਣ ਲੱਗ ਗਈ ਤਾਂ ਉਹਨਾਂ ਨੇ ਕੈਨੇਡਾ ਵਾਪਸ ਜਾਣਾ ਹੀ ਠੀਕ ਸਮਝਿਆ। ਉੱਥੇ ਪਹੁੰਚ ਕੇ ਉਹਨਾਂ ਨੇ ਹੁਣ ਉਹਨੂੰ ਇਲਾਜ ਵਾਸਤੇ ਹਸਪਤਾਲ ਵਿੱਚ ਭਰਤੀ ਕਰਵਾਇਆ। ਕੁਝ ਮਹੀਨੇ ਹਸਪਤਾਲ 'ਚ ਰਹਿਣ ਤੋਂ ਬਾਅਦ ਖਬਰ ਆਈ ਕਿ ਅਮਰ ਚੱਲ ਵਸਿਆ। ਮੇਰੀ ਧੀ ਵਿਧਵਾ ਹੋ ਗਈ। ਉਸ ਤੋਂ ਥੋੜ੍ਹੇ ਹੀ ਦਿਨ ਬਾਅਦ ਇੱਕ ਖੁਸ਼ੀ ਦੀ ਖਬਰ ਵੀ ਆਈ ਕਿ ਨੂਰ ਮਾਂ ਬਣਨ ਵਾਲੀ ਹੈ। ਮੈਂ ਵੀ ਹੁਣ ਇਸੇ ਖੁਸ਼ੀ ਦੀ ਉਮੀਦ ਵਿੱਚ ਜੀਣ ਲੱਗ ਗਿਆ। ਫਿਰ ਖਬਰ ਆਈ ਕਿ ਉਸਨੇ ਇੱਕ ਬੇਟੀ ਨੂੰ ਜਨਮ ਦਿੱਤਾ ਹੈ। ਮੈਂ ਤਾਂ ਖੁਸ਼ੀ ਦੇ ਵਿੱਚ ਰੋ ਹੀ ਪਿਆ। ਪਰ ਬਾਕੀ ਦੀ ਗੱਲ ਸੁਣ ਕੇ ਮੈਨੂੰ ਟੈਨਸ਼ਨ ਹੋ ਗਈ ਕਿ ਮਾਂ ਤੇ ਬੱਚੇ ਨੂੰ ਹਸਪਤਾਲ ਵਿੱਚੋਂ ਛੁੱਟੀ ਨਹੀਂ ਮਿਲੀ। ਦਿਨ ਬਾਅਦ ਮੈਨੂੰ ਨੂਰ ਦੀ ਚਿੱਠੀ ਮਿਲੀ। ਉਸਨੇ ਚਿੱਠੀ ਵਿੱਚ ਜੋ ਲਿਖਿਆ ਸੀ, ਸੁਣ ਕੇ ਮੇਰੀ ਰੂਹ ਕੰਬ ਗਈ। ਉਸਨੇ ਲਿਖਿਆ, ਤੂੰ ਮੇਰਾ ਪਿਓ ਨਹੀਂ, ਤੂੰ ਮੇਰਾ ਗੁਨਾਹਗਾਰ ਹੈ, ਤੂੰ ਮੇਰਾ ਦੁਸ਼ਮਣ ਹੈ। ਮੇਰੀ ਇੱਕ ਗਲਤੀ ਦੀ ਤੂੰ ਮੈਨੂੰ ਜਿਹੜੀ ਸਜ਼ਾ ਦਿੱਤੀ ਹੈ, ਇਸ ਤੋਂ ਚੰਗਾ ਹੁੰਦਾ ਕਿ ਤੂੰ ਮੈਨੂੰ ਉਸੇ ਟਾਈਮ ਮਾਰ ਹੀ ਦਿੰਦਾ। ਤੂੰ ਜਿਹੜਾ ਮੇਰੇ ਲਈ ਆਪਣੇ ਵੱਲੋਂ ਇੰਨਾ ਸੋਹਣਾ ਸੁਨੱਖਾ ਤੇ ਵਿਦੇਸ਼ ਵਿੱਚ ਰਹਿਣ ਵਾਲਾ ਚੰਗਾ ਵਰ ਲੱਭਿਆ ਸੀ, ਉਹ ਅਸਲ ਵਿੱਚ ਇੱਕ ਅਯਾਸ਼ ਮੁੰਡਾ ਸੀ। ਤੂੰ ਮੈਨੂੰ ਬਚਾਇਆ ਨਹੀਂ, ਤੂੰ ਮੈਨੂੰ ਸਜ਼ਾ ਦਿੱਤੀ ਹੈ। ਜਿਹੜੇ ਘਰ ਮੈਨੂੰ ਭੇਜਿਆ ਸੀ, ਉੱਥੇ ਮੇਰੇ ਲਈ ਮੌਤ ਸੀ। ਜਗ੍ਹਾ ਜਗ੍ਹਾ ਮੂੰਹ ਮਾਰਨ ਵਾਲੇ ਤੇਰੇ ਉਸ ਜਵਾਈ ਨੇ ਆਪਣੀ ਜ਼ਿੰਦਗੀ ਤਾਂ ਖਤਮ ਕੀਤੀ ਹੀ, ਉਸਨੇ ਮੇਰੀ ਵੀ ਜ਼ਿੰਦਗੀ ਖਾ ਲਈ।
ਹੁਣ ਮੇਰੀ ਵਾਰੀ ਹੈ ਤੇ ਮੇਰੀ ਧੀ ਦੀ ਵੀ। ਇਸ ਤੋਂ ਅੱਗੇ ਮੈਂ ਕੁਝ ਨਾ ਪੜ੍ਹ ਸਕਿਆ। ਹੁਣ ਰੋਸ਼ਨੀ, ਨੂਰ, ਮੇਰੀ ਬਿਮਾਰੀ ਸਭ ਇਕੱਠੇ ਹੋ ਗਏ। ਮੈਨੂੰ ਸਮਝ ਆ ਗਈ ਕਿ ਬੰਦੇ ਦੇ ਪਾਪ ਇਕੱਲੇ ਸਰੀਰ ਨੂੰ ਹੀ ਨਹੀਂ, ਰੂਹ ਨੂੰ ਵੀ ਖਾ ਜਾਂਦੇ ਨੇ। ਇਸ ਤੋਂ ਬਾਅਦ ਮੇਰਾ ਦਿਮਾਗ ਸਾਥ ਛੱਡਣ ਲੱਗ ਗਿਆ। ਬਸ ਮੇਰੇ ਦਿਮਾਗ ਵਿੱਚ ਮੇਰੇ ਪੁਰਾਣੇ ਪਾਪ, ਨੂਰ, ਰੋਸ਼ਨੀ, ਇਹੀ ਸਭ ਚੱਲਦੇ ਰਹਿੰਦੇ, ਇਹੀ ਸਭ ਦਿਖਦੇ ਰਹਿੰਦੇ। ਡਾਕਟਰਾਂ ਨੇ ਕਹਿ ਦਿੱਤਾ ਦਿਮਾਗ ਦਾ ਕੈਂਸਰ ਹੈ। ਮੈਂ ਹੌਲੀ ਹੌਲੀ ਅੰਨ੍ਹਾ ਹੋ ਗਿਆ। ਫਿਰ ਮੇਰੀ ਯਾਦਾਸ਼ਤ ਵੀ ਚਲੀ ਗਈ। ਇੱਕ ਦਿਨ ਕਿਸੇ ਨੂੰ ਕਹਿੰਦੇ ਸੁਣਿਆ, ਇਹ ਕੋਈ ਬਿਮਾਰੀ ਨਹੀਂ, ਇਹ ਤਾਂ ਇਸਦੇ ਪਾਪਾਂ ਦੀ ਸਜ਼ਾ ਹੈ। ਹੁਣ ਮੈਂ ਬਿਨਾਂ ਕੁਝ ਬੋਲਿਆਂ ਦੁਨੀਆ ਛੱਡ ਦਿੱਤੀ।
ਸੋ ਦੋਸਤੋ, ਇਹ ਸੀ ਮੇਰੀ ਅੱਜ ਦੀ ਕਹਾਣੀ, ਕਾਫੀ ਇਮੋਸ਼ਨਲ ਤੇ ਸਿੱਖਿਆਦਾਇਕ ਵੀ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਚੰਗੀ ਲੱਗੀ ਹੋਵੇ ਤਾਂ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰਨਾ ਤੇ ਕਮੈਂਟ ਵਿੱਚ ਮੈਨੂੰ ਆਪਣੀ ਰਾਏ ਵੀ ਜ਼ਰੂਰ ਦੱਸਣਾ ਤੇ ਦੱਸਣਾ ਤੁਸੀਂ ਦੁਨੀਆ ਵਿੱਚ ਕਿਹੜੀ ਜਗ੍ਹਾ ਤੋਂ ਮੇਰੀ ਇਹ ਕਹਾਣੀ ਸੁਣ ਰਹੇ ਹੋ। ਮੈਂ ਹਾਂ ਇਸ ਵਕਤ ਜਾਪਾਨ 'ਚ। ਜਾਪਾਨ 'ਚ ਇਸ ਟਾਈਮ ਸ਼ੁੱਕਰਵਾਰ 23 ਜਨਵਰੀ, ਟਾਈਮ ਹੈ 6:41 ਸ਼ਾਮ ਦੇ ਤੇ ਕੱਲ੍ਹ ਨੂੰ ਸ਼ਨੀਵਾਰ ਨੂੰ ਮੈਂ ਅਪਲੋਡ ਕਰਾਂਗੀ ਇਹ ਸਟੋਰੀ ਤੁਹਾਡੇ ਲਈ। ਇਸ ਟਾਈਮ ਇੱਥੇ ਦਾ ਟੈਂਪਰੇਚਰ ਹੈ -4 ਡਿਗਰੀ। ਬਾਹਰ ਸਾਰੇ ਕਿਤੇ ਫੁੱਲ ਸਨੋ, ਚਿੱਟਾ ਹੀ ਚਿੱਟਾ। ਥੋੜ੍ਹਾ ਜਿਹਾ ਵਿਊ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਸੋ ਦੋਸਤੋ, thank you, ਧੰਨਵਾਦ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।
ਇਹ ਦੇਖੋ, ਇਹ ਮੇਰੇ ਘਰ ਦੇ ਬਾਹਰ ਦਾ ਸੀਨ ਹੈ। ਮੈਂ ਅੰਦਰ ਹੀ ਬੈਠੀ ਬੈਠੀ, ਮੈਂ ਖਿੜਕੀ ਦੇ ਕੋਲ ਬੈਠੀ ਹੁੰਦੀ ਹਾਂ ਰਿਕਾਰਡਿੰਗ ਕਰਦੀ, ਅੰਦਰੋਂ ਹੀ ਖਿੜਕੀ ਦੇ ਵਿੱਚੋਂ ਦੀ ਵੀਡੀਓ ਬਣਾ ਰਹੀ ਹਾਂ। ਬਾਹਰ ਜਾਣਾ ਤਾਂ ਮੇਰੇ ਲਈ ਬੜਾ ਮੁਸ਼ਕਿਲ ਹੈ, ਬਹੁਤ ਜ਼ਿਆਦਾ ਠੰਡ ਹੈ। ਸੋਹਣਾ ਬਹੁਤ ਲੱਗਦਾ, ਪਰ ਪਿਛਲੇ 4 ਦਿਨਾਂ ਤੋਂ ਲਗਾਤਾਰ ਬਰਫ਼ ਪੈ ਰਹੀ ਹੈ, ਬਹੁਤ ਜ਼ਿਆਦਾ ਠੰਡ ਹੋ ਚੁੱਕੀ। ਤੁਸੀਂ ਵੀ ਮਜ਼ਾ ਲਓ ਸੋਹਣੇ ਸੋਹਣੇ ਨਜ਼ਾਰਿਆਂ ਦਾ, ਬਹੁਤ ਹੀ ਵਧੀਆ।